ਹਾਂਜੀ, ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਲੈ ਕੇ ਆ ਗਿਆ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਕੱਲ੍ਹ ਪਰਸੋਂ ਦਾ ਮੌਸਮ ਦਾ ਹਾਲ ਚਾਲ ਦੱਸਿਆ ਸੀ, ਤੇ ਅੱਜ ਆਪਾਂ ਵੀਡੀਓ ਵਲੌਗ ਵਾਲੀ ਵੀਡੀਓ ਤਾਂ ਨਹੀਂ ਹੋਊਗੀ, ਬਸ ਮਾੜੇ ਦੋ ਚਾਰ ਗੱਲਾਂ ਕਰਨੀਆਂ, ਕਿਉਂਕਿ ਪਿਛਲੇ ਦੋ ਕੁ ਵੀਡੀਓ ਦੇ ਵਿੱਚ ਆਪਾਂ ਨੇ ਮੌਸਮ ਦਾ ਹਾਲ ਦੱਸਿਆ ਸੀ, ਜਿਹਦੇ ਵਿੱਚੋਂ ਇੱਕ ਵਧੀਆ ਵਿਊ, ਇੱਕ ਨੇ ਵਧੀਆ 140 ਕੁ ਵਿਊ ਦਿੱਤੇ ਤੇ ਕੋਈ ਘੱਟ ਨਹੀਂ ਦਿੱਤੇ ਕਿਸੇ ਨੇ ਕਿਵੇਂ, ਹਨਾ। ਤੇ ਬਾਕੀ ਜਿਹੜੀ ਅੱਜ ਅਪਲੋਡ ਕੀਤੀ ਉਹਦਾ ਪਤਾ ਨਹੀਂ ਕਿਵੇਂ ਕੀ ਰਹੂਗਾ। ਤੇ ਬਾਕੀ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿਉਂਕਿ ਅੱਜ ਆਪਾਂ ਵੀਡੀਓ ਦਿਨੇ ਕੱਢੀ ਨਹੀਂ, ਹੁਣ ਵੀਡੀਓ ਕੱਢਣੀ ਆ। ਤੇ ਦੂਜਾ ਮਕਸਦ ਇਹ ਆ ਵੀ ਆਪਣਾ ਚੈਨਲ ਨੂੰ ਰੀਚ ਮਿਲੂਗੀ, ਠੀਕ ਆ, ਆਪਣੇ ਚੈਨਲ ਨੂੰ ਰੀਚ ਮਿਲੂਗੀ, ਆਪਣਾ ਚੈਨਲ ਮਤਲਬ ਵੱਧ ਲੋਕਾਂ ਤੱਕ ਜਾਊਗਾ, ਜਿਹਦਾ ਆਪਾਂ ਨੂੰ ਮਤਲਬ ਇਹ ਫਾਇਦਾ ਹੋਊਗਾ ਵੀ ਆਪਣੇ ਵੱਧ ਵਿਊ ਆਉਣਗੇ ਨਾ। ਕਹਿਣ ਦਾ ਮਤਲਬ ਆਪਣਾ ਚੈਨਲ ਜ਼ਿਆਦਾ ਲੋਕਾਂ ਤੱਕ ਜਾਊਗਾ ਤੇ ਵੱਧ ਵਿਊ ਆਉਣਗੇ, ਤੇ ਆਪਾਂ ਨੂੰ ਵੱਧ ਵਿਊ ਵੀ ਆਪਾਂ ਨੂੰ ਚਾਹੀਦੇ ਆ, ਠੀਕ ਹੈ। ਤਾਂ ਹੀ ਆਪਾਂ YouTube 'ਤੇ ਕੰਮ ਕਰ ਰਹੇ ਹਾਂ। ਜੇ ਆਪਾਂ YouTube 'ਤੇ ਕੰਮ ਕਰ ਰਿਹਾ, ਮੈਂ ਕਾਹਤੋਂ ਕਰ ਰਿਹਾ ਵੀ ਮੈਨੂੰ ਵਿਊ ਚਾਹੀਦੇ ਆ, ਠੀਕ ਹੈ। ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ ਵਾ, ਤੇ ਇਸ ਕਰਕੇ ਆਪਾਂ YouTube 'ਤੇ ਹੁਣ ਡੇਲੀ ਇੱਕ ਵੀਡੀਓ ਕੱਢਣ ਲੱਗ ਗਏ ਹਾਂ, ਠੀਕ ਹੈ। ਤਾਂ ਕਰਕੇ ਮੈਂ ਇਸ ਮੌਕੇ ਹੁਣ ਘੱਟੋ ਘੱਟ 9:30 ਦਾ ਟਾਈਮ ਹੋ ਚੁੱਕਿਆ, ਤੇ ਪਹਿਲਾਂ ਵਾਲੇ ਚੈਨਲ 'ਤੇ ਮੈਂ ਵੀਡੀਓ ਐਡੀਟਿੰਗ ਕਰਕੇ ਤੇ ਉਹ ਅਪਲੋਡ 'ਤੇ ਲਾ ਤੀ ਆ। ਹੁਣ ਇਹਦੀ ਮੈਂ ਕਿਹਾ ਥੋੜ੍ਹੀ ਜਿਹੀ ਕੱਢ ਕੇ ਫਿਰ ਲਾ ਦਿਆਂਗੇ, ਠੀਕ ਹੈ। ਤੇ ਬਾਕੀ ਠੀਕ ਹੈ, ਇਹ ਮੇਰਾ ਮਤਲਬ ਮੈਂ ਕੁਛ ਇਹ ਸੋਚ ਰਿਹਾ ਵੀ ਇਹਨੂੰ ਟੈਕ ਚੈਨਲ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਜਿਵੇਂ ਇਹ ਕੋਈ ਨਾ ਕੋਈ ਜਾਣਕਾਰੀ ਦੇਣੀ, YouTube ਬਾਰੇ ਜਾਣਕਾਰੀ ਦੇਣੀ ਜਾਂ ਕੋਈ ਮੋਟੀਵੇਸ਼ਨਲ। ਬਾਕੀ ਹਾਲੇ ਪੱਕਾ ਪਤਾ ਨਹੀਂ ਕੋਈ ਮੈਂ ਕਿੱਦਾਂ ਦੀ ਵੀ ਵੀਡੀਓ ਇਹਦੇ 'ਤੇ ਪਾ ਦੇਣਾ ਹੁੰਦਾ। ਵੈਸੇ ਇੱਕ ਹੀ ਕੰਟੈਂਟ ਹੋਣਾ ਚਾਹੀਦਾ ਕਿਸੇ ਤਰ੍ਹਾਂ ਦਾ ਵੀ, ਜੇ ਆਪਾਂ ਵਲੌਗ ਬਣਾਉਣੇ ਤਾਂ ਵਲੌਗ ਹੀ, ਤੇ ਜੇ ਆਪਾਂ ਟੈਕ ਵੀਡੀਓ ਬਣਾਉਣੇ ਟੈਕ ਤੇ ਜਾਂ ਮੋਟੀਵੇਸ਼ਨ ਬਣਾਉਣੇ ਆ ਤੇ ਉਹੀ ਹੋਣੀ ਚਾਹੀਦੀਆਂ, ਠੀਕ। ਤੇ ਬਾਕੀ ਦੇਖਦੇ ਹਾਂ ਹਾਲੇ ਕੀ ਬਣਦਾ ਕੀ ਨਹੀਂ, ਅਜੇ ਸ਼ੁਰੂਆਤ ਕੀਤੀ ਆ। ਪੰਜ ਸੱਤ ਵੀਡੀਓ, ਪੰਜ ਸੱਤ ਜਾਂ ਮਹੀਨਾ 2 ਮਹੀਨੇ ਵੀਡੀਓ ਇਹ ਕੱਢਣੀਆਂ ਪੈਣੀਆਂ, ਬਾਅਦ 'ਚ ਪਤਾ ਲੱਗੂਗਾ, ਠੀਕ ਹੈ। ਤੇ ਬਾਕੀ ਠੀਕ ਹੈ, ਕਿੰਨੇ ਕੁ ਆਪਣੇ ਨਾਲ ਪੁਰਾਣੇ ਜੁੜੇ ਹੋਏ ਆ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ, ਤੇ ਜੇਕਰ ਨਵੇਂ ਆਪਣੇ ਨਾਲ ਜੁੜਦੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਠੀਕ ਹੈ, ਫਿਰ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਹੀ ਕਾਫੀ ਲੰਮੀ ਹੋ ਜਾਣੀ ਹੈ।